ਦੇਖ ਜੱਟਾ, ਹੁਣ ਤੂੰ ਨਾ ਕਿਸੇ ਗੱਲ ਦੀ ਕਮੀ ਨਹੀਂ ਲੈਣੀ, ਠੀਕ ਹੈ?
Yes, okay.
ਕਿਉਂਕਿ ਬ੍ਰਦਰ ਹਾਂ ਨਹੀਂ ਅੱਗੇ ਵੀ ਨਹੀਂ ਲੈਂਦਾ ਤੂੰ।
Okay.
ਬਸ ਹੁਣ ਤੂੰ ਧਿਆਨ ਰੱਖ, ਵਧੀਆ ਢੰਗ ਨਾਲ ਰਹਿਣਾ, ਵਧੀਆ ਕੱਪੜੇ ਪਾਉਣੇ ਆ। ਪੁੱਛ ਕਿਉਂ?
ਕਿਉਂ?
ਤੂੰ ਐਕਟਰ ਦਾ ਭਰਾ ਹੋਣਾ ਇਸ ਟਾਈਮ, ਠੀਕ?
ਲੈ, ਮੈਂ ਪਤਾ ਨਹੀਂ ਕੀ ਕਹਿਣ ਲੱਗਾ।
G Khan ਆਪਣੀ ਗੱਲਾਂ ਦੇ ਕਰਕੇ ਹਮੇਸ਼ਾ ਚਰਚਾ ਦੇ ਵਿੱਚ ਰਹਿੰਦੇ ਨੇ, ਖੂਬ ਸੁਰਖੀਆਂ ਬਟੋਰਦੇ ਨੇ, ਪਰ ਹੁਣ G Khan ਇਕੱਲੇ ਗਾਇਕ ਨਹੀਂ ਰਹੇ, ਉਹ ਐਕਟਰ ਵੀ ਬਣ ਚੁੱਕੇ ਨੇ ਤੇ ਉਹ ਆਪਣੇ ਭਰਾ ਨੂੰ ਕੀ ਕਹਿੰਦੇ ਨੇ ਫਿਰ ਸੁਣ ਲਓ ਤੁਸੀਂ ਵੀ।
ਦੇਖ ਜੱਟਾ, ਹੁਣ ਤੂੰ ਨਾ ਕਿਸੇ ਗੱਲ ਦੀ ਕਮੀ ਨਹੀਂ ਲੈਣੀ, ਠੀਕ ਹੈ?
Yes, okay.
ਕਿਉਂਕਿ ਬ੍ਰਦਰ ਹਾਂ ਨਹੀਂ ਅੱਗੇ ਵੀ ਨਹੀਂ ਲੈਂਦਾ ਤੂੰ।
Okay.
ਬਸ ਹੁਣ ਤੂੰ ਧਿਆਨ ਰੱਖ, ਵਧੀਆ ਢੰਗ ਨਾਲ ਰਹਿਣਾ, ਵਧੀਆ ਕੱਪੜੇ ਪਾਉਣੇ ਆ। ਪੁੱਛ ਕਿਉਂ?
ਕਿਉਂ?
ਤੂੰ ਐਕਟਰ ਦਾ ਭਰਾ ਹੋਣਾ ਇਸ ਟਾਈਮ, ਠੀਕ?
ਲੈ, ਮੈਂ ਪਤਾ ਨਹੀਂ ਕੀ ਕਹਿਣ ਲੱਗਾ।
ਫਿਰ ਵੇਖਿਆ ਨਾ ਕਿ G Khan ਆਪਣੇ ਭਰਾ ਨੂੰ ਕਹਿ ਰਹੇ ਨੇ ਕਿ ਹੁਣ ਤੂੰ ਤਿਆਰ ਸ਼ਿਆਰ ਹੋ ਕੇ ਰਹਿਣਾ ਹੈ, ਐਵੇਂ ਬਣ ਕੇ ਨਹੀਂ ਰਹਿਣਾ, ਕਿਉਂਕਿ ਹੁਣ ਤੂੰ ਐਕਟਰ ਦਾ ਭਰਾ ਆ। ਫਿਰ ਇਹ ਤੇ ਗੱਲ ਬਿਲਕੁਲ ਸਹੀ ਆ। G Khan ਨੇ ਇਹ ਸਾਬਿਤ ਕੀਤਾ ਕਿ ਉਹ ਬਹੁਤ ਵਧੀਆ ਐਕਟਰ ਹਨ। G Khan ਦੀ ਐਕਟਿੰਗ ਸਕਿੱਲਸ ਜ਼ੋਂਬੀਲੈਂਡ ਫਿਲਮ ਦੇ ਵਿੱਚ ਅਸੀਂ ਵੇਖੀ ਔਰ ਜਿਵੇਂ ਹਰ ਕੋਈ ਐਕਸਾਈਟਿਡ ਸੀ ਕਿ G Khan ਜਦੋਂ ਐਕਟਰ ਬਣਨਗੇ ਤੇ ਕਿੱਦਾਂ ਦੇ ਕਿਰਦਾਰ ਕਰਨਗੇ, ਤੇ G Khan ਨੇ ਆਪਣੀ ਐਕਟਿੰਗ ਦੇ ਨਾਲ ਇਹ ਸਾਬਿਤ ਕਰ ਦਿੱਤਾ ਕਿ ਉਹ ਬਹੁਤ ਵਧੀਆ ਐਕਟਰ ਹਨ ਤੇ G Khan ਦੀ ਵਰਸਟੈਲਿਟੀ ਵੀ ਉਹਨਾਂ ਦੀ ਇਸ ਕੰਮ ਦੇ ਜ਼ਰੀਏ ਸਭ ਦੇ ਸਾਹਮਣੇ ਵੀ ਆਈ। ਇੱਕ ਗਾਇਕ ਜਦੋਂ ਐਕਟਰ ਬਣਦਾ, ਲੋਕਾਂ ਦੀ ਐਕਸਪੈਕਟੇਸ਼ਨਸ ਬਹੁਤ ਜ਼ਿਆਦਾ ਹਾਇਰ ਹੋ ਜਾਂਦੀਆਂ ਨੇ ਤੇ G Khan ਨੇ ਉਹ ਐਕਸਪੈਕਟੇਸ਼ਨਸ ਫੁੱਲਫਿਲ ਵੀ ਕੀਤੀਆਂ। ਔਰ G Khan ਆਪਣੀਆਂ ਗੱਲਾਂ ਦੇ ਨਾਲ ਜਿੱਥੇ ਸੁਰਖੀਆਂ ਬਟੋਰ ਰਹੇ ਨੇ, ਉੱਥੇ ਉਹਨਾਂ ਦਾ ਇਹ ਅੰਦਾਜ਼ ਸਭ ਦਾ ਦਿਲ ਵੀ ਜਿੱਤ ਰਿਹਾ। G Khan ਦੀ ਐਕਟਿੰਗ ਇੰਨੀ ਕਾਬਿਲੇ ਤਾਰੀਫ ਸੀ ਕਿ ਮੇਕਰਸ ਨੂੰ ਜ਼ੋਂਬੀਲੈਂਡ 2 ਦਾ ਵੀ ਐਲਾਨ ਕਰਨਾ ਪੈ ਗਿਆ। ਹੁਣ ਜ਼ੋਂਬੀਲੈਂਡ 2 ਦੇ ਵਿੱਚ G Khan ਕੀ ਕਰਦੇ ਨਜ਼ਰ ਆਣਗੇ, ਇਹ ਤੇ ਤੁਹਾਨੂੰ ਅਗਲੇ ਸਾਲ ਪਤਾ ਚੱਲੂਗਾ, ਕਿਉਂਕਿ ਜ਼ੋਂਬੀਲੈਂਡ 2 ਨੂੰ ਸਾਲ 2026 ਦੇ ਵਿੱਚ ਰਿਲੀਜ਼ ਕੀਤਾ ਜਾ ਰਿਹਾ। ਪਰ G Khan ਆਪਣੀ ਅਦਾਕਾਰੀ ਦੇ ਨਾਲ ਜਿੱਥੇ ਤੁਹਾਡਾ ਸਭ ਦਾ ਦਿਲ ਜਿੱਤ ਬੈਠੇ ਨੇ, ਉੱਥੇ ਹੀ ਤੁਸੀਂ ਜਿਹੜੀ ਬੇਸ਼ੁਮਾਰ ਮੁਹੱਬਤ G Khan ਨੂੰ ਦਿੱਤੀ ਹੈ, ਉਹਨੇ ਵੀ G Khan ਦਾ ਹੌਸਲਾ ਕਾਫੀ ਜ਼ਿਆਦਾ ਵਧਾ ਦਿੱਤਾ। ਅੱਜ ਕੱਲ੍ਹ G Khan ਵਿਦੇਸ਼ ਹਨ ਕਿਉਂਕਿ ਉਹਨਾਂ ਦਾ ਉੱਥੇ ਲਾਈਵ ਸ਼ੋਅ ਆ ਤੇ ਕਾਫੀ ਸਾਰੀ ਮਸਤੀ ਉਹ ਕਰਦੇ ਨਜ਼ਰ ਆਉਂਦੇ ਨੇ, ਕਿਉਂਕਿ ਇਸ ਮੌਕੇ ਦੇ ਉੱਪਰ G Khan ਦੇ ਨਾਲ ਜੈਸਮੀਨ ਅਖਤਰ ਤੇ ਉਹਨਾਂ ਦੇ ਬ੍ਰਦਰ ਵੀ ਗਏ ਹੋਏ ਨੇ ਔਰ ਇਹ ਸਾਰੇ ਜਾਣੇ ਖੂਬ ਮਸਤੀ ਕਰਦੇ ਨੇ ਤੇ G Khan ਆਪਣੇ ਬਾਈ ਅਤੇ ਉਸਤਾਦ ਗੈਰੀ ਸੰਧੂ ਨੂੰ ਵੀ ਮਿਲੇ ਨੇ ਤੇ ਉਹਨਾਂ ਨਾਲ ਵੀ ਖੂਬ ਹਾਸੇ ਠਿੱਠੇ ਇਹਨਾਂ ਦੇ ਚੱਲਦੇ ਰਹਿੰਦੇ ਨੇ। ਪਰ G Khan ਸਨੈਪਚੈਟ ਦੇ ਉੱਪਰ ਕਾਫੀ ਐਕਟਿਵ ਰਹਿੰਦੇ ਨੇ ਤੇ ਫੈਨਸ ਨੂੰ ਹਸਾਉਣ ਦੇ ਲਈ ਕੋਈ ਨਾ ਕੋਈ ਵੀਡੀਓ ਜ਼ਰੂਰ ਪਾ ਦਿੰਦੇ ਨੇ। ਵੈਲ ਫਿਰ G Khan ਦੇ ਇਸ ਅੰਦਾਜ਼ ਦੇ ਬਾਰੇ ਤੁਹਾਡਾ ਕੀ ਹੈ ਕਹਿਣਾ, ਜ਼ਰੂਰ ਦੱਸਣਾ। ਜਲਦੀ ਮੁੜ ਕੇ ਹਾਜ਼ਰ ਹੁੰਦੇ ਹਾਂ, ਤਦ ਤੱਕ ਲਈ ਤੁਹਾਡਾ ਤੇ ਸਾਡਾ ਰੱਬ ਰਾਖਾ।